ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਾਣਕ ਦਾ ਜਿਹੜਾ 3 ਰੋਜ਼ਾ ਟੂਰਨਾਮੈਂਟ ਚੱਲਦਾ ਸੀ, ਉਹ ਅੱਜ ਤੀਜੇ ਦਿਨ ਫਾਈਨਲ ਮੁਕਾਬਲੇ ਜਿਹੜੇ ਹੋਏ ਆ। ਮੇਜਰ ਲੀਗ ਦੀਆਂ ਅੱਠ ਕਬੱਡੀ ਦੀਆਂ ਜਿਹੜੀਆਂ ਟੀਮਾਂ ਆ, ਉਹਨਾਂ ਨੇ ਅੱਜ ਭਾਗ ਲਿਆ ਤੇ ਜਿਹੜਾ 2 ਰੋਜ਼ਾ ਪਹਿਲਾ ਟੂਰਨਾਮੈਂਟ ਚੱਲਿਆ ਕੱਲ੍ਹ, ਜਿੱਥੇ ਮੁਕਾਬਲੇ ਹੋਏ ਆ, ਉੱਥੇ ਵਾਲੀਬਾਲ ਓਪਨ ਤੇ 75 ਕਿਲੋ ਕਬੱਡੀ ਭਾਰ ਵਰਗ ਤੇ ਉਸ ਤੋਂ ਪਹਿਲਾਂ 9 ਤਰੀਕ ਨੂੰ ਜਿਹੜਾ ਇੱਥੇ ਫੁੱਟਬਾਲ ਦੇ ਕਿਸੇ ਵੀ ਖੇਡ ਮੈਦਾਨ ਦੇ ਮੁਕਾਬਲੇ ਜਿਹੜੇ ਕਰਵਾਏ ਗਏ ਸੀ। ਅਸੀਂ ਜਿੰਨੇ ਵੀ ਦਰਸ਼ਕ ਵੀਰ ਸਾਡੇ ਕੋਲੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਪੱਤਰਕਾਰ ਭਾਈਚਾਰਾ, ਜਿਨ੍ਹਾਂ ਵਿੱਚ ਮਹਿੰਦਰਪਾਲ ਜੀ ਅਜੀਤ ਅਖਬਾਰ ਤੋਂ ਇੱਥੇ ਪਹੁੰਚੇ ਆ, ਉਹਨਾਂ ਨੇ ਇੱਥੇ ਦੀ ਰਿਪੋਰਟ ਕੀਤੀ ਆ ਤੇ ਨਾਲ ਤੇਜੀ ਸਾਹਿਬ ਨਵਰੰਗ ਟੀਵੀ ਤੋਂ, ਜਿਨ੍ਹਾਂ ਨੇ 3 ਦਿਨ ਹੀ ਇੱਥੇ ਦੀਆਂ ਖਬਰਾਂ ਜਿਹੜੀਆਂ ਆ ਰੋਜ਼ਾਨਾ PTC news ਤੇ ਨਵਰੰਗ ਟੀਵੀ ਦੇ ਉੱਤੇ ਆਈਆਂ, ਇਹਨਾਂ ਦਾ ਵੀ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਪੱਤਰਕਾਰ ਭਾਈਚਾਰਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਜੀ ਆਇਆਂ ਜੀ। ਰਾਜਾ ਤੁਹਾਨੂੰ ਭੁਗਤਣਾ ਪਊਗਾ, ਤਾਂ ਕਿ ਤੁਸੀਂ ਵੀ ਸਾਡਾ ਸਾਥ ਦਿਓ, ਚੰਗੇ ਕੰਮਾਂ ਨੂੰ ਸਾਥ ਦੇਣਾ ਚਾਹੀਦਾ ਆ। ਬਹੁਤ ਬਹੁਤ ਧੰਨਵਾਦ ਆ ਸਾਰੇ ਖਿਡਾਰੀ ਵੀਰਾਂ ਦਾ, ਦਰਸ਼ਕ ਵੀਰਾਂ ਦਾ, ਜਿਨ੍ਹਾਂ ਨੇ ਇੱਥੇ ਰੌਲੇ ਰੱਪੇ ਦੇ ਬਾਵਜੂਦ ਵੀ ਸਾਡਾ ਖੁੱਲ੍ਹ ਕੇ ਸਾਥ ਦਿੱਤਾ ਤੇ ਸਾਡੇ ਦਰਸ਼ਕ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੁੜੇ ਰਹੇ ਆ। ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਝੂਠੀਆਂ ਅਫਵਾਹਾਂ ਵੀ ਫੈਲਾਈਆਂ ਕਿ ਮਾਣਕਾ ਪਿੰਡ ਦਾ ਜਿਹੜਾ ਟੂਰਨਾਮੈਂਟ ਆ ਉਹ ਰੱਦ ਹੋ ਗਿਆ, ਵੀ ਕੋਈ ਦੇਖਣ ਨਾ ਜਾਵੇ, ਉੱਥੇ ਕੋਈ ਘਟਨਾ ਹੋ ਸਕਦੀ ਆ, ਪਰ ਫਿਰ ਵੀ ਦਰਸ਼ਕ ਵੀਰਾਂ ਨੇ ਸਾਡਾ ਸਾਥ ਦਿੱਤਾ। ਬਾਕੀ ਉਸ ਪਰਮਾਤਮਾ ਦੀ ਬੜੀ ਮਿਹਰ ਆ, ਜਿਹਨੇ ਸਾਡੇ ਸਿਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਿਆ, ਤਾਂ ਕਿ ਅਸੀਂ ਜਿਹੜਾ ਅੱਜ ਦਾ ਟੂਰਨਾਮੈਂਟ ਆ, ਰਾਜਵੀਰ ਸਿੰਘ ਜੀ ਮਾਣਕ ਤੇ ਸੁਰਿੰਦਰ ਸਿੰਘ ਜੀ ਮਾਣਕ, ਉਹਨਾਂ ਦਾ ਬਹੁਤ ਵੱਡੇ ਸਹਿਯੋਗ ਦੇ ਨਾਲ, ਸਮੂਹ ਗ੍ਰਾਮ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਅੱਜ ਦਾ ਟੂਰਨਾਮੈਂਟ ਅਸੀਂ ਕਰਵਾਇਆ। ਤੇ ਅਸੀਂ ਉਹਨਾਂ ਨੂੰ ਫਿਰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਇੱਦਾਂ ਦੀਆਂ ਝੂਠੀਆਂ ਅਫਵਾਹਾਂ ਫੈਲਾਉਂਦੇ ਆ, ਝੂਠੀਆਂ ਸੁਨੇਹਾ ਲਾਉਂਦੇ ਆ, ਉਹਨਾਂ ਨੂੰ ਇਹ ਕੰਮ ਜਿਹੜਾ ਆ ਛੱਡ ਦੇਣਾ ਚਾਹੀਦਾ ਤੇ ਸਾਰੇ ਨਗਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਚਾਹੀਦਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਣਕ ਸਾਹਿਬ ਦੀ ਘਾਟ ਨੂੰ ਕਿਵੇਂ ਮਹਿਸੂਸ ਕਰਦੇ ਆ ਕਿ ਨਿੱਜੀ ਕਾਰਨਾਂ ਕਰਕੇ ਉਹ ਨਹੀਂ ਪੁੱਜ ਸਕੇ, ਕੀ ਮਹਿਸੂਸ ਕਰਦੇ ਉਹਨਾਂ ਦੀ ਘਾਟ ਨੂੰ?
ਉਹਨਾਂ ਦੀ ਬਹੁਤ ਵੱਡੀ ਘਾਟ ਆ ਜੀ। ਉਹਨਾਂ ਦੀ ਘਾਟ ਤਾਂ ਬਹੁਤ ਜ਼ਿਆਦਾ ਸੀ, ਪਰ ਉਹਨਾਂ ਦੇ ਮਾਤਾ ਜੀ ਜ਼ਿਆਦਾ ਬਿਮਾਰ ਹੋਣ ਕਰਕੇ ਸਾਡੇ ਉਹ ਦੋਨੇ ਭਰਾ ਜਿਹੜੇ ਰਾਜਵੀਰ ਸਿੰਘ ਤੇ ਸੁਰਿੰਦਰ ਸਿੰਘ ਮਾਣਕ ਇਸ ਟੂਰਨਾਮੈਂਟ ਦੇ ਵਿੱਚ ਨਹੀਂ ਆ ਸਕੇ। ਉਹਨਾਂ ਦੀ ਵੱਡੀ ਘਾਟ ਸੀ, ਪਰ ਫਿਰ ਵੀ ਉਹਨਾਂ ਦੀ ਘਾਟ ਸਾਨੂੰ ਘੱਟ ਮਹਿਸੂਸ ਹੋਈ ਹੈ, ਕਿਉਂਕਿ ਉਹ ਸਾਡੇ ਨਾਲ ਟੈਲੀਫੋਨ ਦੇ ਉੱਤੇ ਰਾਬਤਾ ਉਹਨਾਂ ਨੇ ਪੂਰਾ ਕਾਇਮ ਰੱਖਿਆ ਤੇ ਹਰ ਤਰ੍ਹਾਂ ਦਾ ਸਹਿਯੋਗ ਉਹ ਬਾਹਰ ਬੈਠੇ ਵੀ ਸਾਡੇ ਨਾਲ ਕਰਦੇ ਰਹੇ ਆ।
ਸੋ ਬਹੁਤ ਬਹੁਤ
ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਧੰਨਵਾਦ ਆ। ਆਸ ਕਰਦੇ ਹਾਂ ਕਿ ਅਗਲੇ ਸਾਲ ਵੀ ਇਸੇ ਤਰ੍ਹਾਂ ਉਸੇ ਹੀ ਖੇਡ ਮੈਦਾਨ ਦੇ ਵਿੱਚ।
ਦੋਨੋਂ ਪਾਸੇ ਜਿੰਨੇ ਵੀ ਜੱਫੇ ਲੱਗਣੇ ਆ, ਹਰ ਇੱਕ ਜੱਫਾ 2-2000 ਰੁਪਏ ਦਾ ਹੋਣਾ ਹੈ। ਸੁਰਿੰਦਰ ਮਾਣਕ ਜੀ, ਰਾਜਵੀਰ ਮਾਣਕ ਲੰਡਨ ਦੇ ਵਕੀਲ ਨੇ ਕਹਿੰਦੇ ਸੁਰਿੰਦਰ ਮਾਣਕ ਜੀ। ਔਰ
ਜਿਹੜੇ ਸਰਗੌਦ ਵਾਲਾ ਕਾਕਾ ਬਤੌਰ ਪ੍ਰਬੰਧਕ ਵੱਡਾ ਰੋਲ ਅਦਾ ਕਰਦਾ ਹੈ। ਜੱਸੂ ਸਰਪੰਚ ਜੀ, ਉਹਨਾਂ ਦਾ ਧੰਨਵਾਦ। ਸੰਧ ਵਾਲਾ ਗੋਲਾ, ਇਸ ਵੇਲੇ ਮਾਝੇ ਦੇ ਦੋ ਖਿਡਾਰੀ ਆਹਮੋ ਸਾਹਮਣੇ ਹੈ, ਟੱਕਰ ਸਿਰੇ ਦੀ ਹੈ। ਮਾਣਕ ਪਿੰਡ ਦੇ ਵਿੱਚ ਵੱਡਾ ਕਬੱਡੀ ਕੱਪ, ਮੇਜਰ ਲੀਗ ਦੀਆਂ ਟੀਮਾਂ ਖੇਡ ਰਹੀਆਂ ਨੇ, ਸਿਰੇ ਦੇ ਮੁਕਾਬਲੇ ਇਸ ਵੇਲੇ ਖੇਡੇ ਜਾ ਰਹੇ ਹੈ। ਤੇ ਗੋਲਾ ਸੰਧ ਵਾਲਾ ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਅਗਲੀ ਕਬੱਡੀ
ਸਰਦਾਰ ਕੁਲਵੰਤ ਸਿੰਘ ਜੀ ਸੰਘਾ ਬਲਾਕ ਵਾਲੇ, ਕਹਿੰਦੇ 1000 ਰੁਪਏ ਦਾ ਮਾਨ ਸਨਮਾਨ ਸ਼ੀਰੇ ਚੱਕ ਦੀ ਸ਼ੇਰ ਦੇ ਲਈ ਆਏ ਵੀਰੇ, ਸ਼ੀਰੇ ਚੱਕ ਦੀ ਸ਼ੇਰ ਦੇ ਲਈ ਸਰਦਾਰ ਕੁਲਵੰਤ ਸਿੰਘ ਜੀ।
ਲੈ ਲਓ ਜੀ, ਆ ਜਾਓ। ਉਹਨਾਂ ਦਾ ਬਣਦਾ ਮਾਨ ਸਨਮਾਨ ਜਸਵਿੰਦਰ ਸਿੰਘ ਲੇਲਾ, 10,000 ਰੁਪਈਆ ਉਹਨਾਂ ਨੇ ਟੂਰਨਾਮੈਂਟ ਵਾਸਤੇ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।
ਸਾਰਿਆਂ ਦਾ ਧੰਨਵਾਦ ਕੀਤਾ ਜਾ ਰਿਹਾ ਤੇ ਸਾਹਮਣੇ ਪਾਲਾ ਘਲੂਟੀ ਵਾਲਾ ਹੈ, ਤਗੜਾ ਨੰਬਰ ਜੋੜ ਗਿਆ ਹੈ।
ਇੱਧਰ ਕੌਫੀ ਦਾ ਕੱਪ ਲਿਆ ਕੇ ਦਿਓ ਪਹਿਲਾਂ।
ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਰਸੀ ਨੱਥੂ ਚਾਹ ਵਾਲਾ, ਐਨ ਥਾਪੀਆਂ ਮਾਰਦਾ ਮੁੰਡਾ ਹੈ। ਬਾਹਰ ਖਿਲਾਰ ਦਿੱਤੀਆਂ ਨੇ ਚਾਰ ਜਾਫੀਆਂ ਵਿੱਚੋਂ। ਆ ਹੈ ਬਿੱਲਾ ਢੋਂਡਿਆਂ ਵਾਲਾ, ਮੰਨਿਆ ਪਰਮੰਨਿਆ ਜਾਫੀ ਹੈ। ਇਹ ਵੀ ਗੁਰਦਾਸਪੁਰ ਦੀ ਟੀਮ ਲਈ ਕਮਾਲ ਕਰਦਾ ਹੈ। ਪਰ ਸਾਹਮਣੇ ਦੇਖ ਲੈ ਵੀ ਨੰਬਰ ਜਾਫੀ ਨੂੰ ਦਿੱਤਾ ਗਿਆ ਹੈ। ਰੀਪਲੇ ਦੀ ਮੰਗ ਹੈ, ਟੈਕਨੀਕਲ ਕਮੇਟੀ ਧਿਆਨ ਦੇਵੇਗੀ। ਆਹ ਨੰਬਰ ਦਾ ਰੀਪਲੇ ਹੈ। ਅਗਲੀ ਕਬੱਡੀ ਦੇਵੇਗੀ ਤੇ ਗੋਗੋ ਦੇ ਬੋਲ।
ਨੌ ਜਾਨਵੀ ਵਾਲਾ ਹਰਿਆਣੇ ਵਾਲਾ ਹੈ। ਇਹ ਖੇਡਦੇ ਨੇ ਕੱਪ ਦਾ ਕਹਿੰਦੇ ਬੁਲਟ ਮੋਟਰਸਾਈਕਲ ਦਾ ਜੇਤੂ ਪਾਉਣ ਦੇ ਲਈ ਵੱਧ ਚੁੱਕਿਆ ਹੈ। ਇੰਗਲੈਂਡ ਵਾਲੇ ਕਬੱਡੀ ਦੇ ਪ੍ਰਮੋਟਰ ਕਹਿੰਦੇ ਨਿਗਾਹ ਨਾਲ ਖਿਡਾਰੀਆਂ ਤੇ, ਜਿਹੜਾ ਨਿਗਾਹ ਕਰ ਗਿਆ ਉਹ ਜਹਾਜ਼ ਚੜੂਗਾ।
ਧਿਆਨ ਸਿੰਘ ਜੀ ਗਿੱਲ, ਗੁਰਦੀਪ ਸਿੰਘ ਸੰਘਾ, ਇਹ ਵੀ ਹਲੋ, NRI ਭਰਾਵਾਂ ਨੂੰ ਬੇਨਤੀ ਹੈ, ਤੁਸੀਂ ਹੁਣ ਸਾਡੇ ਲਾਗੇ ਆਇਓ ਜੀ, ਬਾਰ-ਬਾਰ ਫਿਰ ਤੁਹਾਨੂੰ।
ਪੈਂਦੀਆਂ ਕਬੱਡੀਆਂ ਨੇ ਵੇਖਦਾ ਮੈਦਾਨ
ਕਲੱਬ ਮਾਣਕਾਂ ਦੀ ਤਰਫੋਂ ਜੋ ਕਿ ਤਿੰਨ ਰੋਜ਼ਾ ਪੇਂਡੂ ਖੇਡ ਮੇਲਾ ਆਪਣੀਆਂ ਮਿੱਠੀਆਂ ਤੇ ਤਾਜ਼ਾ ਯਾਦਾਂ ਛੱਡਦਾ ਹੈ। ਅੱਜ ਸੂਬੇ ਸਿਖਰਾਂ ਦੇ ਉੱਤੇ ਆ, ਜਿੱਥੇ ਕਿ ਸ਼ਾਨਦਾਰ ਕਬੱਡੀ ਦੇ ਮੈਚ ਆਏ, ਉੱਥੇ ਵਾਲੀਬਾਲ ਹੋਰ ਵੀ ਰਵਾਇਤੀ ਖੇਡਾਂ ਵੀ ਕਰਵਾਈਆਂ ਗਈਆਂ।
ਤੇ ਨੌਜਵਾਨ ਦੀ ਪਾਈ ਹੋਈ ਕਬੱਡੀ ਹੈ।
ਉੱਥੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਤੇ ਪ੍ਰਸ਼ਾਸਨ ਦੇ ਲੋਕਾਂ ਨੇ ਆਣ ਕੇ ਇਸ ਕਬੱਡੀ ਕਲੱਬ ਨੂੰ ਪੂਰਾ ਸਹਿਯੋਗ ਕੀਤਾ। ਉੱਥੇ ਉਚੇਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ ਚੰਦੀ, ਜੋ ਵਿਸ਼ੇਸ਼ ਤੌਰ ਤੇ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਆਏ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਦੇ ਦਿਨ ਤੇ ਕੀ ਮੈਸੇਜ ਆ ਤੁਹਾਡੇ ਵੱਲੋਂ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਮਾਣਕ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਨਗਰ ਨਿਵਾਸੀਆਂ ਨੂੰ, ਨਗਰ ਪੰਚਾਇਤ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਸਟੇਡੀਅਮ ਬਣਾਇਆ, ਬਹੁਤ ਹੀ ਸੁੰਦਰ ਬਣਾਇਆ, ਬਹੁਤ ਵਧੀਆ ਤਰੀਕੇ ਨਾਲ ਇਹਨੂੰ ਮਤਲਬ ਬਣਾ ਕੇ ਬੱਚਿਆਂ ਦੇ ਸਪੋਰਟ ਕੀਤਾ। ਇਹਨਾਂ ਨੇ ਆਪਣੀਆਂ ਟੀਮਾਂ ਵੀ ਤਿਆਰ ਕੀਤੀਆਂ। ਇਹ ਹਰ ਸਾਲ ਟੂਰਨਾਮੈਂਟ ਕਰਾਉਂਦੇ, ਬਹੁਤ ਵੱਡੇ ਇਨਾਮ ਇਹ ਖਿਡਾਰੀਆਂ ਨੂੰ ਦਿੰਦੇ ਨੇ। ਇਹਨਾਂ ਤੋਂ ਸਾਡੇ ਪੰਜਾਬ ਦੇ ਬੱਚਿਆਂ ਨੂੰ ਇੱਕ ਬਹੁਤ ਚੰਗੀ ਸੇਧ ਮਿਲਦੀ ਆ। ਨਸ਼ਾ ਮੁਕਤ ਕਰਨ ਲਈ ਇਹ ਜਿਹੜੇ ਟੂਰਨਾਮੈਂਟ ਕਰਾਉਣੇ ਬਹੁਤ ਹੀ ਜ਼ਰੂਰੀ ਆ। ਇਸ ਕਰਕੇ ਜੋ ਮਾਣਕ ਭਰਾਵਾਂ ਨੇ ਇਹ ਉਪਰਾਲਾ ਕੀਤਾ ਆ, ਇਹ ਬੜਾ ਹੀ ਸ਼ਲਾਘਾਯੋਗ ਆ। ਮੈਂ ਉਹਨਾਂ ਨੂੰ ਜਿੱਥੇ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਕਿ ਜਿੰਨੇ ਵੀ ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਸਾਰੀ ਟੀਮ ਲੈ ਕੇ ਅਸੀਂ ਪਹੁੰਚਦੇ ਆ, 2, 4, 5 ਘੰਟੇ ਇੱਥੇ ਜ਼ਰੂਰ ਬੈਠੀਦਾ। ਉਹਦਾ ਕਾਰਨ ਕੀ ਆ ਕਿ ਸਾਰਿਆਂ ਨੂੰ ਸਮਝ ਲੱਗੇ ਕਿ ਇਹ ਜਿਹੜੀ ਸਾਡੀ ਕਬੱਡੀ ਖੇਡ ਆ, ਇਹ ਜਿਹੜੀ ਪੰਜਾਬੀਆਂ ਦੀ ਖੇਡ ਆ, ਇਹਦੇ ਬਗੈਰ ਸਾਡੇ ਨੌਜਵਾਨਾਂ ਨੂੰ ਕੋਈ ਚੰਗੀ ਸੇਧ ਨਹੀਂ ਮਿਲ ਸਕਦੀ। ਜੇ ਤੁਸੀਂ ਸਿਹਤ ਨੂੰ ਚੰਗਾ ਰੱਖਣਾ ਚਾਹੁੰਦੇ ਹੋ, ਸਿਹਤ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਆ, ਤਾਂ ਤੁਹਾਨੂੰ ਇਹ ਖੇਡਾਂ ਖੇਡਣੀਆਂ ਪੈਣਗੀਆਂ, ਨਸ਼ੇ ਤੋਂ ਤਦੇ ਹੀ ਦੂਰ
ਸੋ ਅੱਜ ਬਹੁਤ ਹੀ ਵੱਡੀ ਝਲਕ ਨਜ਼ਰ ਆਉਂਦੀ ਹੈ ਕਿ ਜਿੱਥੇ ਕਿ ਵਰਲਡ ਕੱਪ ਨੂੰ ਮਾਤ ਕਰਦਾ ਹੈ ਕਬੱਡੀ ਕੱਪ, ਜਿੱਥੇ ਕਿ ਖਿਡਾਰੀਆਂ ਨੂੰ ਟਰੈਕਟਰਾਂ ਨਾਲ ਸਨਮਾਨਿਤ ਕੀਤਾ ਗਿਆ, ਬਹੁਤ ਹੀ ਸ਼ਾਨਦਾਰ ਗੱਡੀਆਂ ਨਾਲ ਸਨਮਾਨਿਤ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਦੇਖ ਰਿਹਾ ਸੀਗਾ, ਦੋ ਸਕਾਰਪੀਓ ਖਿਡਾਰੀਆਂ ਨੂੰ ਦਿੱਤੀਆਂ, ਇੱਕ ਫਾਰਮ ਟਰੈਕ ਜਿਹੜਾ ਆਪਣੇ ਹਾਲੈਂਡ ਆ, ਨਿਊ ਹਾਲੈਂਡ, ਉਹ ਟਰੈਕਟਰ ਦਿੱਤਾ, ਤਿੰਨ ਮੋਟਰਸਾਈਕਲ ਖੜ੍ਹੇ ਨੇ। ਬਹੁਤ ਵੱਡੇ ਇਨਾਮ, ਇਹ ਛੋਟੀ ਗੱਲ ਨਹੀਂ। ਮੇਰੇ ਖਿਆਲ 'ਚ 50 ਲੱਖ ਦਾ ਤਾਂ, 50 ਲੱਖ ਤੋਂ ਪਲੱਸ ਦੀਆਂ ਇਹ ਚੀਜ਼ਾਂ ਆ, ਤਕਰੀਬਨ 60-70 ਲੱਖ ਦੀਆਂ ਚੀਜ਼ਾਂ ਹੀ ਹੋਣੀਆਂ। ਇਸ ਤੋਂ ਬਾਅਦ ਜਿਹੜੇ ਖਿਡਾਰੀਆਂ ਨੂੰ ਇਨਾਮ ਦੇਣੇ ਵੱਖਰੇ, 1 ਕਰੋੜ ਤੋਂ ਪਲੱਸ ਦਾ ਬਜਟ ਜਿਹੜਾ ਇਹ ਮਾਣਕ ਖੇਡ ਮੇਲੇ ਦਾ ਆ। ਇਹਦੇ ਲਈ ਮੈਂ ਕਹਿੰਦਾ ਵੀ ਜਿੰਨਾ ਵੀ ਆਪਾਂ ਉਹਨਾਂ ਨੂੰ ਹੌਸਲਾ ਦਈਏ, ਉਹ ਬਹੁਤ ਹੀ ਚੰਗੀ ਗੱਲ ਹੋਊਗੀ। ਅਸੀਂ ਸਾਰੇ ਹੀ ਉਹਨਾਂ ਦੇ ਪਿਆਰ ਸਦਕਾ ਹੀ ਇੱਥੇ ਆਏ ਆ। ਤਾਂ ਮੈਂ ਮਾਣਕ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆਪਣੀ ਸਮੁੱਚੀ ਟੀਮ ਵੱਲੋਂ, ਤੁਹਾਡਾ ਵੀ thank you ਕਰਦਾ।
ਕਈ ਵਿਰੋਧੀ ਵੀ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਕੀ ਮੈਸੇਜ ਹੈ ਉਹਨਾਂ ਬਾਰੇ?
ਹਾਂਜੀ,
ਕਈ ਲੋਕ ਇਸ ਨੂੰ ਖੇਡਾਂ ਤੋਂ ਐਂਟੀ ਵੀ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਆ ਭਾਜੀ, ਤੇਜੀ ਭਾਜੀ, ਤੁਸੀਂ ਵੀ ਜਾਣਦੇ ਹੋ ਕਿ ਇਹ ਜਿਹੜੇ ਬੰਦੇ ਦੀ ਸੋਚ ਨੈਗੇਟਿਵ ਬਣ ਗਈ ਆ, ਉਹ ਪੋਜ਼ਿਟਿਵ ਨਹੀਂ ਹੋ ਸਕਦੀ। ਇਹ ਮਾਣਕ ਭਰਾਵਾਂ ਦੀ ਸੋਚ ਆ ਪੋਜ਼ਿਟਿਵ। ਜਿਹੜੇ ਬੰਦੇ ਨੈਗੇਟਿਵ, ਉਹਨਾਂ ਦਾ ਵਿਰੋਧ ਕਰਨਾ, ਉਹਨਾਂ ਨੇ ਕਰੋੜਾਂ ਰੁਪਈਆ ਪਿੰਡ ਚ ਲਾਤਾ, ਲੋਕੀ ਫੇਰ ਉਹਨਾਂ ਦਾ ਵਿਰੋਧ ਕਰਦੇ ਆ। ਮੈਂ ਕਹਿੰਦਾ ਕੋਈ ਗੱਲ ਨਹੀਂ, ਬੰਦਾ ਉਹ ਆਪਣੇ ਕਦਮ, ਜਿਹੜੇ ਨਕਸ਼ੇ ਕਦਮ ਤੇ ਚੱਲਦੇ ਪਏ ਨੇ ਆਪਣੇ ਬਜ਼ੁਰਗਾਂ ਦੇ, ਉਹ ਉਹਨਾਂ ਨੂੰ ਚੱਲਦੇ ਰਹਿਣਾ ਚਾਹੀਦਾ। ਕਦੀ ਤੁਸੀਂ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਸ ਕਰਕੇ ਜਿਨ੍ਹਾਂ ਨੇ ਵਿਰੋਧ ਕਰਨਾ, ਉਹਨਾਂ ਦੀ ਡਿਊਟੀ ਪ੍ਰਮਾਤਮਾ ਨੇ ਲਾਈ ਆ ਵੀ ਤੂੰ ਵਿਰੋਧ ਹੀ ਕਰਨਾ। ਜਿਨ੍ਹਾਂ ਨੇ ਕੰਮ ਕਰਨਾ, ਉਹ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਡਿਊਟੀ ਲਾਈ ਆ ਮਾਣਕ ਭਰਾਵਾਂ ਦੀ ਵੀ ਤੁਸੀਂ ਇਹ ਕਾਰਜ ਤੁਸੀਂ ਕਰਨਾ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸੋ ਬਹੁਤ ਵੀਰ ਜੀ ਨਾਲ ਅੱਗੇ ਇਹ ਵੀ ਸਮਾਜ ਸੇਵੀ ਤੇ ਹੋਰ ਵੀ ਵੱਡੇ ਕੰਮਾਂ ਵਿੱਚ ਯੋਗਦਾਨ
ਪੰਜਾਬ ਪੁਲਿਸ
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਇਸ ਕਬੱਡੀ ਕੱਪ ਦੇ ਜਿੰਨੇ ਵੀ ਦਰਸ਼ਕ ਆਏ ਆ, ਮਾਣਕ ਭਰਾਵਾਂ ਵੱਲੋਂ ਔਰ ਸਮੁੱਚੀ ਫਗਵਾੜੇ ਦੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਬਹੁਤ ਧੰਨਵਾਦ। ਇਹਨੂੰ ਮਾਂ ਖੇਡ ਕਬੱਡੀ ਦਾ ਖਿਤਾਬ ਇਸ ਕਰਕੇ ਮਿਲਿਆ ਕਿ ਜਦੋਂ ਅਸੀਂ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਜੰਮਦਾ, ਪਹਿਲੀ ਖੇਡ ਸਾਡੀ ਕਬੱਡੀ ਆ, ਜੋ ਪੈਨ, ਪੈਨਸਲਾਂ, ਕਾਪੀਆਂ ਨਾਲ ਅਸੀਂ ਖੇਡਦੇ ਰਹੇ। ਬਾਦਲ ਸਾਹਿਬ ਦੀ ਸਰਕਾਰ ਨੇ ਇਹਨੂੰ ਥੱਲਿਓਂ ਚੱਕ ਕੇ ਕਰੋੜਾਂ ਦੀ ਕਬੱਡੀ ਕਰਾ ਕੇ, ਵਰਲਡ ਕੱਪ ਕਰਾ ਕੇ ਇਸ ਵੇਲੇ ਵਰਲਡ ਦੇ ਨਕਸ਼ੇ ਦੇ ਉੱਤੇ ਖੜ੍ਹੀ ਕਰ ਦਿੱਤੀ। ਅੱਜ ਕੱਲ੍ਹ ਪਲੇਅਰਾਂ ਦਾ ਮੁੱਲ ਪੈਂਦਾ ਏ, ਸਕਾਰਪੀਓ ਗੱਡੀਆਂ, ਵੱਡੇ ਵੱਡੇ ਨਾਮ ਇਹ ਪਲੇਅਰਾਂ ਨੂੰ ਤਾਂ ਹੀ ਮਿਲਦੇ ਆ, ਤਾਂ ਜੋ ਵਧੀਆ ਲੀਡਰ, ਵਧੀਆ ਸਰਕਾਰ ਕੋਈ ਚੰਗਾ ਕੰਮ ਕਰੇ। ਆਹ ਜਿਹੜੀਆਂ ਵਿਰੋਧੀ ਸਰਕਾਰਾਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਪੋਰਟਸ ਦੇ ਵੱਲ ਧਿਆਨ ਦੇਣ ਔਰ ਇੱਕ ਦੂਸਰੇ ਤੇ ਦੂਸ਼ਣਬਾਜ਼ੀ ਕਰਨ ਦੀ ਬਜਾਏ ਪੰਜਾਬ ਦੇ ਵਿੱਚੋਂ ਜੇ ਨਸ਼ਾ ਮੁਕਤ ਕਰਨਾ ਤੇ ਇਹੋ ਜਿਹੀਆਂ ਖੇਡਾਂ ਤੇ ਇਹੋ ਜਿਹੇ ਪ੍ਰਮੋਟਰਾਂ ਦਾ ਸਾਥ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਬਹੁਤ ਹੀ ਸਾਡੇ ਨਾਲ ਹੋ ਰਹੇ ਬਹੁਤ ਹੀ ਸੀਨੀਅਰ ਲੀਡਰ ਘੁੰਮਣ ਸਾਹਿਬ, ਉਹਨਾਂ ਕੋਲ ਵੀ ਜਾਣਕਾਰੀ ਲਵਾਂਗੇ ਕਿ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ।
ਘੋੜਾ ਲੰਮੀ ਪਾਰੀ ਦਾ, ਨਾ ਫੜ ਕੇ ਖੇਡੇ ਕਾਕਾ ਕਾਰੀ ਸਾਰੀ ਦਾ, ਲੱਖਾਂ ਦੀ ਗੱਲ ਕਰਦਾ ਲੱਖਾ ਗਾਜੀਪੁਰ ਦਾ ਜੀ, ਖਾਲੀ ਹੱਥ। ਅੱਜ
ਬਹੁਤ ਸ਼ਲਾਘਾਯੋਗ ਉਪਰਾਲਾ ਹੈ ਅਤੇ ਜਿੱਥੇ ਮਾਂ ਖੇਡ ਕਬੱਡੀ ਨੂੰ ਪ੍ਰਫੁੱਲਤ ਕਰਨਾ, ਉਹਦੇ ਨਾਲ ਦੇ ਨਾਲ ਹੀ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਲਈ ਇਹ ਬਹੁਤ ਵੱਡਾ ਉਪਰਾਲਾ ਹੈ। ਮੈਂ ਸਮੁੱਚੇ ਮਾਣਕ ਭਰਾਵਾਂ ਨੂੰ, ਸਮੁੱਚੇ ਮਾਣਕ ਦੇ ਨਗਰ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਕਿ ਉਹ ਨੌਜਵਾਨਾਂ ਨੂੰ ਖੇਡਾਂ ਵੱਲ ਬਹੁਤ ਵੱਡਾ
ਸਾਹਮਣੇ ਵੀਰਪਾਲ ਦੀ ਪਈ ਸੀ ਕਬੱਡੀ। ਚਾਰ ਖਿਡਾਰੀ ਤਿਆਰ ਨੇ ਬਾਈ।
ਸੋ ਬਹੁਤ ਧੰਨਵਾਦ ਸਨ ਮਾਣਕ ਭਰਾਵਾਂ ਦੀਆਂ ਸੱਜੀਆਂ ਤੇ ਖੱਬੀਆਂ ਬਾਹਾਂ, ਜੋ ਕਿ ਪੂਰੀ ਲੀਡਰਸ਼ਿਪ ਅੱਜ ਉਹਨਾਂ ਦੇ ਟੂਰਨਾਮੈਂਟ ਨੂੰ ਐਪਰੀਸ਼ੀਏਟ ਕਰਨ ਲਈ, ਜਿੱਥੇ ਉਹਨਾਂ ਦਾ ਪੂਰਾ ਮੋਢੇ ਨਾਲ ਮੋਢਾ ਲਾ ਕੇ ਇਸ ਦਾ ਐਪਰੀਸ਼ੀਏਟ ਕਰਦੇ ਹਨ, ਇਹਦਾ ਸਾਥ ਦਿੰਦੇ ਹਨ। ਜਿੱਥੇ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੈਠੇ ਦਰਸ਼ਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਆਓ ਆਪਾਂ ਵੀ ਇਹਨਾਂ ਵੀਰਾਂ ਦਾ ਸਪੋਰਟ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਧਰਤੀ ਉੱਤੇ ਵਰਲਡ ਕੱਪ ਵੀ ਹੋਵੇ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀ ਸਰਕਾਰ ਹੋਵੇ ਤੇ ਆਸ ਕਰਦੇ ਹਾਂ ਕਿ ਆਉਣ ਵਾਲਾ ਵਰਲਡ ਕੱਪ ਇਸ ਧਰਤੀ ਤੇ ਵੀ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁੱਖੀ, ਸੁੱਖੀ ਕਬੱਡੀ ਪਾ ਰਹੀ ਆ।
ਠੀਕ ਹੈ ਜੀ।
ਕਲੇਰ ਸਾਹਿਬ, ਸੁੱਖੀ ਪਾਈ ਹੋਈ ਆ।
ਠੀਕ ਹੈ ਭਾਈ,
ਸੁੱਖੀ ਨੂੰ, ਸੁੱਖੀ ਨੂੰ ਸੁੱਖੀ ਟੱਕਰ ਪਈ।
ਠੀਕ ਹੋ ਗਿਆ ਨਾ, ਬੰਦੇ ਚੱਕ ਲੈ।
ਟੱਕਰ ਪਈ।
ਹਾਂ, ਮੈਂ
ਦੀਪ ਸਿੱਧੂ ਕਲੱਬ ਦੀਆਂ ਗੱਲਾਂ ਹੋਈਆਂ ਤੇ ਮੇਜਰ ਲੀਗ ਦੀਆਂ। ਇਹ ਮਟਿਆਲਾ ਖੇਡ ਮੈਦਾਨ 'ਚ ਅੱਜ ਮਾਨਕ ਪਿੰਡ ਵਿੱਚ ਖੇਡਦੀ ਹੈ ਕਬੱਡੀ ਤੇ ਵੱਡੀ ਸੋਚ ਹੈ ਭੈਣ ਰੁਪਿੰਦਰ ਕੌਰ ਦੀ। ਤੇ ਜਿੱਥੇ ਆ ਜੱਫਾ, ਜੱਫਾ, ਜੱਫੇ ਤੇ ਜੱਫਾ, ਠਾ ਜੱਫਾ, ਜੱਫੇ ਤੇ ਜੱਫਾ।
ਜੱਫੇ ਤੇ ਜੱਫਾ, ਠਾ ਜੱਫਾ। ਜੀ ਕਲੇਰ ਸਾਹਿਬ ਬਹੁਤ ਤਜਰਬੇਕਾਰ ਬੁਲਾਰੇ ਨੇ, ਨਾਲ ਗੁਰਦੇਵ ਮਿੱਠਾ ਦਰੀਆ ਲੰਮਾ ਲੋਪੋ ਜੀ ਦਾ, ਸਤਨਾਮ ਜੈਂਗੋ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਸਾਡੀ ਕਮੈਂਟਰੀ ਕਲਾ ਨੂੰ ਅੱਗੇ ਅੱਗੇ ਲੈ ਕੇ ਜਾ ਰਹੇ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਚੰਨੋ ਤਿਆਰ ਆ, ਇੱਕ ਕਨੀ ਦੇਖਾਂ ਖੇਡ ਮੈਦਾਨ 'ਚ ਵੀਰਪਾਲ ਦੀ ਪਾਈ ਹੋਈ ਅਨੂ, ਅਨੂ ਹਰਿਆਣੇ ਵਾਲੀ, ਅਨੂ ਹਰਿਆਣੇ ਵਾਲੀ, ਕਿ ਮਾਹੀਆ ਵੇ ਆਪਣੀ ਮਾਂ ਸਮਝਾ ਲਾ, ਬੋਲਣ ਦਾ ਢੰਗ ਸਿਖਾ ਲਾ, ਨਹੀਂ ਕੋਈ ਚੜ੍ਹ ਜੂ ਚੰਦ ਵੇ, ਮੈਂ ਬੁਰੀ ਕਰੂੰਗੀ।
ਤੂੰ ਬੰਦ ਵੇ, ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਆਹ ਫੱਟੇ ਮੂੰਹ ਲੜਾਈ ਦਾ। ਆਹ ਸੀਮਾ ਕਬੱਡੀ ਪਾ ਰਹੀ ਹੈ, ਸੀਮਾ ਦੇ ਨਾਲ ਸੀਮਾ, ਸੀਮਾ ਤੇ ਨਾਲ ਬਹੁਤ ਵਧੀਆ ਕਿਰਨ, ਕਿਰਨ ਤੇ ਸੀਮਾ, ਸੀਮਾ ਤੇ ਕਿਰਨ। ਆਹ ਬੱਲੂ ਦੀ ਖੇਡ ਮੈਦਾਨ 'ਚ ਕਬੱਡੀ ਹੈ।
ਉਧਰ ਕੁਲਵਿੰਦਰ ਕਹਿੰਦਾ ਜੂਕੇ ਵਾਲੇ ਵੀ ਵੱਡੇ ਭਾਈ ਸਾਹਿਬ ਪੁੱਜੇ, ਸੀਰੇ ਭਾਈ ਵੀ ਆਏ ਆ, ਨਵਿਆਂ ਦਾ ਚਾਅ ਹੁੰਦਾ।
ਸੁੱਖੀ ਵਰਲਡ ਕੱਪ ਦੀ ਖਿਡਾਰਨ ਖੇਡ ਮੈਦਾਨ 'ਚ ਕਬੱਡੀ ਕਬੱਡੀ ਕਰ ਰਹੀ ਹੈ। ਸੁੱਖੀ ਦੀ ਪਾਈ ਹੋਈ ਖੇਡ ਮੈਦਾਨ 'ਚ।
ਅੱਜ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਪੋਰਟਸ ਕਲੱਬ ਵੱਲੋਂ ਜੋ ਕਿ ਘੁੰਮਣਾ ਦੀ ਧਰਤੀ ਉੱਤੇ ਇੱਕ ਮਹਾਨ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿੱਥੇ ਕਿ ਅੱਜ ਇਸ ਕਬੱਡੀ ਟੂਰਨਾਮੈਂਟ ਦੇ ਵਿੱਚ ਇੱਕ ਵਰਲਡ ਕੱਪ ਦੀ ਝਲਕ ਮਹਿਸੂਸ ਹੁੰਦੀ ਹੈ। ਉੱਥੇ ਕਿ ਖਿਡਾਰੀਆਂ ਨੂੰ ਜਿੱਥੇ ਕਿ ਵੱਡੀਆਂ ਵੱਡੀਆਂ ਸਕਾਰਪੀਓ ਗੱਡੀਆਂ, ਟਰੈਕਟਰਾਂ ਨਾਲ ਸਨਮਾਨਿਤ ਕੀਤਾ ਗਿਆ, ਉੱਥੇ ਸਾਡੇ ਨਾਲ ਬਹੁਤ ਹੀ ਉੱਘੇ ਕਬੱਡੀ ਖਿਡਾਰੀ ਗਗਨ ਜੀ। ਸੋ ਅੱਜ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ ਕਿ ਤੁਹਾਨੂੰ ਵੀ ਅੱਜ ਸਕਾਰਪੀਓ ਗੱਡੀ ਨਾਲ ਇੱਥੇ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਉਹ ਆਪਣਾ ਯੋਗਦਾਨ ਜਿਹੜਾ ਦੇ ਸਕਦਾ ਆ। ਸਾਡੇ ਇੱਥੇ ਨਾਲ ਹੀ ਰਸੋਈ ਘਰ ਚੱਲਦਾ ਆ, ਉਹਦੇ ਲਈ ਜੇ ਕੋਈ ਬੰਦਾ ਸੇਵਾ ਕਰਨੀ ਚਾਹੁੰਦਾ ਆ ਜਾਂ ਕੋਈ ਲੋੜਵੰਦ ਦਾ ਕੋਈ ਨਾਮ ਲਿਖਵਾਉਣਾ ਚਾਹੁੰਦਾ, ਤੁਸੀਂ ਦੱਸ ਸਕਦੇ ਆ। ਤੇ ਬਣਦਾ ਹੋਇਆ ਮਾਨ ਸਨਮਾਨ ਆ ਮਾਨ ਦਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਾਰਿਆਂ ਨੂੰ ਜੀ ਆਇਆਂ।
ਸੋ ਕੀ ਮਹਿਸੂਸ ਕਰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿ ਅੱਜ ਬਹੁਤ ਹੀ ਸ਼ਾਨਦਾਰ ਗਰਾਊਂਡ, ਇੱਥੇ ਹਰ ਪ੍ਰਬੰਧ ਬਹੁਤ ਹੀ ਅੱਛੇ ਨੇ, ਕੀ ਅਪਰੋਚ ਕਰੋਗੇ ਸਰਕਾਰਾਂ ਕੋਲੋਂ ਕਿ ਜੇ ਕੋਈ ਵਰਲਡ ਕਬੱਡੀ ਕੱਪ ਹੋਵੇ ਕਿ ਇਹੋ ਜਿਹੇ ਗਰਾਊਂਡਾਂ ਵਿੱਚ ਹੋ ਸਕਦਾ?
ਨਾਮ ਹੈ
ਰਣਦੀਪ ਦਾ ਪੰਜਾਬ ਪੁਲਿਸ ਦੇ ਮੁਟਿਆਰ ਹੈ ਔਰ ਬਤੌਰ ਖਿਡਾਰੀ ਦੇ ਤੌਰ ਤੇ ਭਰਤੀ ਕੀਤਾ ਹੈ। ਕਿਉਂ ਦੀਪੂ ਭਾਜੀ? ਦੀਪੂ ਸਰਪੰਚ ਹੈ। ਆ ਜੱਟ ਦੀਆਂ ਟੌਰਾਂ ਤੇ
ਕੋਈ ਮੈਸੇਜ ਅੱਜ ਦੇ ਦਿਨ ਤੇ ਤੁਹਾਡੇ ਵੱਲੋਂ
ਜੱਟ ਦੀਆਂ ਟੌਰਾਂ ਤੇ। ਇਹ ਸਾਡੀ ਪੰਜਾਬ ਦੇ ਧੀ ਜਿਹੜੀ ਹੈ, ਥਾਣੇਦਾਰ ਨਹੀਂ ਹੈ, ਉਹਨੂੰ ਪਤਾ ਹੈ।
ਸਾਡੇ ਮਾਈਕਲ ਯੂਕੇ ਪ੍ਰਿੰਸ, ਸੰਦੀਪ ਬੱਗਾ ਔਰ ਕਰਨਵੀਰ ਜੀ, ਉਹ ਵੀ ਸਾਡੇ ਦਰਮਿਆਨ ਪੁੱਜੇ ਹੋਏ ਨੇ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਹੀ ਸਤਿਕਾਰਯੋਗ, ਜੋ ਕਿ ਵਰਲਡ ਕਬੱਡੀ ਕੱਪ ਦੇ ਇੱਕ ਸਟਾਰ, ਉਹਨਾਂ ਨੇ ਵੀ ਇੱਥੇ ਆਣ ਕੇ ਅੱਜ ਜਿੱਥੇ ਕਿ ਉਹਨਾਂ ਦੀਆਂ ਕਲੱਬਾਂ ਇਸ ਖੇਡ ਗਰਾਊਂਡ ਦੇ ਵਿੱਚ ਪ੍ਰਦਰਸ਼ਨ ਕਰ ਰਹੀਆਂ, ਅਸੀਂ ਜਿੱਥੇ ਉਹਨਾਂ ਨੂੰ ਦੁਆ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਹੋਰ ਚੜ੍ਹਦੀਆਂ ਕਲਾਂ ਵਿੱਚ ਰੱਖੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਗਰਾਊਂਡਾਂ ਦੇ ਵਿੱਚ ਵਰਲਡ ਕਬੱਡੀ ਕੱਪ ਹੋਵੇ, ਤਾਂ ਕਿ ਸਾਡੇ ਨੌਜਵਾਨ ਪੀੜ੍ਹੀ ਖੇਡਾਂ ਨਾਲ ਜੁੜ ਕੇ ਆਪਣੇ ਮਾਪਿਆਂ ਦਾ, ਆਪਣੇ ਦੇਸ਼ ਦਾ, ਆਪਣੇ ਭਵਿੱਖ ਦਾ ਵਧੀਆ ਰੁਜ਼ਗਾਰ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੋਟੋ ਕਰ ਦਿਓ ਵਧੀਆ ਜਿਹਾ ਭਾਈ।
ਲੜਕੇ ਦਾ ਮੈਚ ਹੋਇਆ। ਭੈਣ ਰੁਪਿੰਦਰ ਕੌਰ ਦੀ ਸੋਚ ਵੀ ਕੇਵਲ ਤੇ ਕੇਵਲ ਲੜਕਿਆਂ ਦੇ ਮੈਚ ਦੀ ਗੱਲ ਕੀਤੀ ਜਾਵੇ ਔਰ ਇਸ ਕਬੱਡੀ ਕੱਪ ਦੇ ਪ੍ਰਮੋਟਰਾਂ ਦੀ, ਸਪੋਰਟਰਾਂ ਦੀ ਗੱਲ ਕੀਤੀ ਜਾਵੇ, ਉਦੋਂ ਕੇਵਲ ਤੇ ਕੇਵਲ ਜਿਹੜੀ ਖਿਡਾਰਨ ਰੇਡ ਪਾਉਂਦੀ ਆ ਜਾਂ ਜੱਫਾ ਲਾਉਂਦੀ ਆ, ਉਹਦੇ ਬਾਰੇ ਗੱਲ ਹੋਊਗੀ। ਇੱਧਰ ਗਗਨ ਜੋਗਲਗੇ ਨੂੰ ਅੱਜ ਦੇ ਕਬੱਡੀ ਕੱਪ ਉੱਪਰ ਸਕਾਰਪੀਓ ਗੱਡੀ ਦੇ ਨਾਲ ਵੱਡੇ ਮਾਣ ਸਨਮਾਨ ਦਿੱਤੇ ਜਾ ਰਹੇ ਆ। ਮੇਰੀ ਬੇਨਤੀ ਹੈ ਵੀ ਹੁਣ ਮਾਈਕ ਜਿਹੜਾ ਸਟੇਜ ਦੇ ਹਵਾਲੇ ਆ। ਵੀਰ ਜੀ, ਜੇ ਤੁਸੀਂ ਕੋਈ ਮਾਣ ਸਨਮਾਨ ਕਰਨਾ ਤਾਂ ਤੁਸੀਂ ਕਰ ਲਓ, ਮਾਈਕ ਤੁਹਾਡੇ ਹਵਾਲੇ।
ਬੱਬੂ ਭਾਜੀ, ਭੈਣ ਜੀ ਰੁਪਿੰਦਰ ਕੌਰ ਜੀ ਨੇ ਬੇਨਤੀ ਕੀਤੀ ਹੈ।